ਬੀਤੇ ਦਿਨੀ ਫਰੈਸ਼ੀ ਕੈਨੇਡੀਅਨ ਨੇ ਆਪਣੇ YouTube channel ਦੇ ਉੱਪਰ ਇੱਕ ਵੀਡੀਓ ਸ਼ੇਅਰ ਕੀਤੀ, ਜਿਸ ਦੇ ਵਿੱਚ ਉਸ ਨੇ ਕਿੰਮੀ ਪਵਨ ਦੀ ਸੱਚਾਈ ਸਾਹਮਣੇ ਰੱਖੀ, ਜਿਹਦੇ ਵਿੱਚ ਫਰੈਸ਼ੀ ਕੈਨੇਡੀਅਨ ਨੇ ਦੱਸਿਆ ਕਿ ਕਿੰਮੀ ਇੱਕ ਰਾਤ ਸਨੇਹਾ ਦੇ ਬਰਥਡੇ ਤੇ ਗਈ ਸੀ, ਜਿੱਥੇ ਕਿ ਉਹ ਇੱਕ ਰਾਤ ਕਿਸੇ ਹੋਰ ਮੁੰਡੇ ਦੇ ਨਾਲ ਰੁਕੀ ਸੀ, ਜਿਹਦੇ ਬਾਰੇ ਕਿੰਮੀ ਨੇ ਵੀ ਰਿਕਾਰਡਿੰਗ ਦੇ ਵਿੱਚ ਸਾਰਾ ਕੁਝ ਕਬੂਲਿਆ ਸੀਗਾ ਕਿ ਮੈਂ ਇੱਕ ਰਾਤ ਸੋਈ ਸੀ ਕਿਸੇ ਮੁੰਡੇ ਦੇ ਨਾਲ, ਪਰ ਮੈਨੂੰ ਉਸ ਬਾਰੇ ਕੁਝ ਨਹੀਂ ਸੀ ਪਤਾ, ਮੈਨੂੰ ਨਸ਼ਾ ਕਰਵਾ ਕੇ ਉਹ ਆਪਣੇ ਰੂਮ ਦੇ ਵਿੱਚ ਲੈ ਗਿਆ। ਸੋ ਜਿਸ ਤੋਂ ਬਾਅਦ ਲੋਕ ਕਿੰਮੀ ਪਵਨ ਨੂੰ ਵੀ ਗਲਤ ਕਹਿੰਦੇ ਪਏ ਨੇ ਤੇ ਫਰੈਸ਼ੀ ਕੈਨੇਡੀਅਨ ਨੂੰ ਵੀ ਤੇ ਸਨੇਹਾ ਕਤਿਆਲ ਨੂੰ, ਕਿਉਂਕਿ ਸਨੇਹਾ ਕਤਿਆਲ ਨੇ ਹੀ ਸਾਰਾ ਕੁਝ ਕੀਤਾ ਹੈਗਾ, ਉਹਦੀਆਂ ਵੀਡੀਓਜ਼ ਤੇ ਉਸਦੇ ਫੋਟੋਜ਼ ਵਗੈਰਾ ਖਿੱਚੀਆਂ ਸੀ ਉਸ ਟਾਈਮ ਦੀਆਂ। ਸੋ ਜਿਸ ਤੋਂ ਬਾਅਦ ਹੁਣ ਕਿੰਮੀ ਪਵਨ ਨੇ ਆਪਣੇ Instagram ਦੇ ਉੱਪਰ ਇੱਕ ਸਟੋਰੀ ਸ਼ੇਅਰ ਕੀਤੀ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਅਸੀਂ ਹੁਣ ਵੱਖ ਹੋ ਚੁੱਕੇ ਆਂਗੇ, ਹੁਣ ਸਾਨੂੰ ਹੋਰ ਦੁਖੀ ਨਾ ਕਰੋ, ਜੋ ਕਰੂਗਾ ਹੁਣ ਰੱਬ ਕਰੂਗਾ, ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ ਕਿਸੇ ਨੂੰ ਵੀ, ਅਸੀਂ ਹੁਣ ਟੁੱਟ ਚੁੱਕੇ ਆਂਗੇ ਦੋਨੋਂ ਜਾਣੇ ਵਿਦ ਫੈਮਲੀਸ, ਹੁਣ ਅਸੀਂ ਵੱਖ ਹੋ ਚੁੱਕੇ ਆਂਗੇ। ਇੱਥੋਂ ਪਤਾ ਲੱਗਦਾ ਪਿਆ ਕਿ ਕਿੰਮੀ ਪਵਨ ਦਾ ਡਿਵੋਰਸ ਹੋ ਚੁੱਕਿਆ ਹੈਗਾ। ਸੋ ਜਿਸ ਨੂੰ ਲੈ ਕੇ ਲੋਕ ਬਹੁਤ ਜ਼ਿਆਦਾ ਕਮੈਂਟ ਕਰਦੇ ਪਏ ਨੇ ਕਿ ਇਹ ਬਹੁਤ ਗਲਤ ਹੋਇਆ, ਕਿਉਂਕਿ ਕਿੰਮੀ ਪਵਨ ਇੱਕ ਬਹੁਤ ਵਧੀਆ ਕਪਲ ਸੀਗਾ, ਗਲਤੀਆਂ ਹਰ ਇੱਕ ਤੋਂ ਹੁੰਦੀਆਂ ਨੇ, ਪਰ ਇਸ ਗਲਤੀ ਨੂੰ ਛੁਪਾਇਆ ਵੀ ਜਾ ਸਕਦਾ ਸੀ। ਬਾਕੀ ਤੁਸੀਂ ਦੱਸਿਓ ਕਿ ਕਿਸ ਦਾ ਕਸੂਰ ਹੈ ਇਹਦੇ ਵਿੱਚ, ਫਰੈਸ਼ੀ ਕੈਨੇਡੀਅਨ ਦਾ ਜਾਂ ਸਨੇਹਾ ਕਤਿਆਲ ਦਾ ਜਾਂ ਕਿੰਮੀ ਪਵਨ ਦਾ? ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਰੱਬ ਰਾਖਾ।